ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਟੇ ਭਾਜੀ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਕੁਛ ਮਾਲ ਜਿਹੜਾ ਆਉਣ ਤੋਂ ਪਹਿਲਾਂ ਜਿਹੜਾ ਵੇਚ ਗਿਆ, ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ, ਤੁਸੀਂ ਸੁਣਾਓ?
ਤੇ ਵਧੀਆ ਜੀ ਸਭ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਗੁਰਪ੍ਰੀਤ ਸਿੰਘ, ਨੀਟਾ ਹੀ ਉੱਦਾਂ ਚੱਲਦਾ।
ਠੀਕ ਹੈ, ਜ਼ਿਆਦਾ ਨੀਟਾ ਹੀ ਸਾਰੇ ਕਿਤੇ ਮਸ਼ਹੂਰ ਹਨ।
ਹਾਂਜੀ, ਨੀਟਾ ਹੀ।
ਠੀਕ ਹੈ,
ਤੇ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ, ਪਿਛਲਾ ਵੇਚ ਗਿਆ ਮਾਲ ਫਿਰ?
ਹਾਂਜੀ, ਮਾਲ ਵਿਕ ਗਿਆ।
ਠੀਕ ਹੈ, ਅੱਜ ਵੀ ਕੁਛ ਵੇਚ ਗਿਆ ਹੁਣ ਤੋਂ ਪਹਿਲਾਂ?
ਹਾਂਜੀ, ਦੋ ਵਿਕੀਆਂ, ਇੱਕ ਹੁਣ ਵਿਕੀ, ਇੱਕ ਕੱਲ੍ਹ ਵਿਕੀ।
ਠੀਕ ਠੀਕ ਹੈ, ਤੇ ਹੁਣ ਤਿੰਨ ਰਹਿ ਗਈਆਂ ਜਿਹੜੀਆਂ ਨਾ।
ਤਿੰਨ ਰਹਿ ਗਈਆਂ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਤਾਜ਼ੀ ਸੂਈ ਆ, ਕਾਫੀ ਕਮਾਲ ਦੀ ਵੈੜ ਆ ਜਿਹੜੀ ਇਹ ਵਾਲੀ। ਥਣ ਬੜਾ ਲਾਜਵਾਬ ਇਹਦਾ, ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ, ਨਾ ਕੋਈ ਵੱਡਾ ਨਾ ਕੋਈ ਛੋਟਾ, ਆਹ ਦੇਖ ਸਕਦੇ। ਤੇ ਥੱਲਿਆਂ ਵੀ ਬੜੀ ਚੰਗੀ ਤਿਆਰ ਹੋਈ ਆ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਹੀ ਸੂਈ ਹੈ ਸ਼ਾਮੀ।
ਅੱਛਾ, ਤੇ ਜਦ ਅੱਛਾ, ਇੱਕੋ ਹੀ ਡੰਗ ਚਵਾਈ ਹੋਈ।
ਹਾਂਜੀ, ਤੇ ਸਵੇਰੇ ਹੀ ਹਲੇ ਚੋਈ ਆ, ਇੱਕੋ ਡੰਗ ਹਲੇ ਚਵਾਈ ਹੋਈ ਆ।
ਕਿੰਨਾ ਕੁ ਚਵਾਈ ਕੀਤੀ?
ਤੇ ਮੰਨ ਲਓ ਸਵੇਰੇ ਚੋਇਆ ਅੱਠ ਸਾਢੇ ਅੱਠ ਕਿਲੋ ਬੋਲਾ, ਤੇ ਵੱਛੀ ਵੁੱਛੀ ਰਜਾਈ ਵੱਛੀ ਦਿੱਤੀ ਆ।
ਅੱਛਾ ਅੱਛਾ, ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਮੇਰੇ ਹਿਸਾਬ ਨਾਲ ਪੱਚੀ ਛੱਬੀ ਕਿਲੋ ਚਵਾਊਗੀ ਵੈੜ।
ਅੱਛਾ, ਪੰਜੀ ਛੱਬੀ ਲੀਟਰ ਦੇ ਲਾਗੇ ਚਵਾ ਜੇ।
ਹਾਂਜੀ, ਬੜੇ ਆਰਾਮ ਨਾਲ ਚਵਾਊਗੀ।
ਖੋਲੀਆਂ ਫਿਰ ਤੋਰੀਏ। ਬਾਕੀ ਇਹਦੀ ਤੇ ਫੈਟ ਵੀ ਬੜੀ ਚੰਗੀ ਆਊਗੀ, ਹੈਗੀ ਕ੍ਰੋਸ 'ਚ ਆ ਜਿਹੜੀ।
ਹਾਂਜੀ, ਬਾਕੀ ਚੋਣ ਚਾਣ ਇੱਕ ਨੰਬਰ ਆ।
ਬਾਕੀ ਅਲੱਗ ਜੀ ਆ ਜਿਹੜੀ, ਬਾਕੀ ਰੰਗ ਵੀ ਇਹਦਾ ਵੱਖਰਾ, ਇਹਦੇ ਉਤਰਾ ਵੀ ਜਿਹੜਾ ਸਟਰਕਚਰ ਵੀ ਜਿਹੜਾ ਵੱਖਰਾ ਇਹਦਾ। ਮਗਰ ਇਹਦੇ ਵੱਛੀ ਹੈ, ਵੱਛੀ ਤੇ ਲੈ ਜਾ ਵੀਰ ਜੀ ਇੱਕ ਵਾਰੀ, ਨਾਲੇ ਵੱਛੀ ਵੀ ਦਿਖਾ ਦਿਆਂ। ਕਿਹੜੀ ਵੱਛੀ ਜੀ ਇਹਦੀ? ਆਹ ਕਾਲੀ ਵੱਛੀ ਹੈ ਇਹਦੀ, ਇਹਦੀ ਤਾਜ਼ੀ ਸੂਈ ਹੈ ਜਿਹੜੀ, ਲੈ ਜਾਓ ਜੀ। ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਹੈ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਸੱਤਰ ਕਰੀਏ ਇਹਦਾ।
ਜਾਇਜ਼ ਜਿਹਾ ਕਰ ਦਈਏ, ਲੋਹੜੀ ਲੋੜੀ ਆਈ ਜੇ, ਕਰ ਦਈਏ ਮਾਨ, ਖੁੱਲ੍ਹਾ ਹੀ ਕਰ ਦਈਏ, ਪੰਜ ਹਜ਼ਾਰ ਹੀ ਛੱਡ ਦਈਏ।
ਦੱਸੋ ਕਿੰਨਾ ਕਰ ਦਈਏ, ਕਿੰਨਾ ਕਰ ਦਈਏ ਦੱਸੋ? ਪੰਜ ਛੱਡ ਦਈਏ, ਤਿੰਨ ਹੋਰ ਛੱਡ ਦਈਏ।
ਹਾਂਜੀ। ਅੱਛਾ, ਬਾਹਠ ਹਜ਼ਾਰ ਦੀ ਦੇ ਦੇ।
ਹਾਂਜੀ, ਬਾਹਠ ਹਜ਼ਾਰ ਦੀ ਹਾਂ ਨਾ ਹੀ ਆ, ਉਹ 'ਚੋਂ ਛੋਟ ਕਰ ਦਾਂਗੇ ਮੰਨ ਲਓ।
ਅੱਛਾ ਠੀਕ ਹੈ, ਬਾਕੀ ਚਲੋ ਫੋਨ ਲਾਵੇ ਕੋਈ ਹਨਾ।
ਹਾਂਜੀ, ਹਾਂ,
ਬਾਕੀ ਆਹ ਦੇਖ ਸਕਦੇ, ਬਾਕੀ ਤਾਜ਼ੀ ਸੂਈ ਆ, ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੇ। ਤੇ ਹੁਣ ਜਿਹੜੀ ਵੀਰ ਜੀ ਆ ਦੂਸਰੇ ਨੰਬਰ ਤੇ ਆ, ਇਹਦੇ ਬਾਰੇ ਵੀ ਦੱਸਦੀ।
ਹਾਂਜੀ। ਇਹ ਵੀਰ ਜੀ ਪਹਿਲਾ ਸੂਆ ਸੂਈ ਵੈੜ, ਪਰਸੋਂ ਸੂਈ ਆ।
ਅੱਛਾ,
ਇਹਦੇ ਮਗਰ ਵੀ ਵੱਛੀ, ਉਹ ਤੁਹਾਨੂੰ ਅੰਦਰ ਦਿਖਾਉਂਦੇ, ਜਰਸੀ ਵੱਛੀ ਦਿੱਤੀ ਆ।
ਜਰਸੀ ਵੱਛੀ ਜਿਹੜੀ, ਠੀਕ ਹੈ।
ਹਾਂਜੀ, ਤੇ ਇਹਦੇ ਕੋਲ ਮੰਨ ਲਓ ਬੋਲਾ ਹਲੇ ਹੋਊਗਾ ਦਸ ਤੋਂ ਗਿਆਰਾਂ।
ਅੱਛਾ, ਇਹ ਕਿੰਨਾ ਚਵਾਈ ਜਾਊਗੀ?
ਹਾਂਜੀ, ਤੇ ਦੁੱਧ ਵੈੜ ਇਹ ਵੀ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਚਵਾਊਗੀ।
ਠੀਕ ਹੈ ਜੀ, ਲਿਆ ਫਿਰ ਤੋਰ।
ਹਾਂਜੀ, ਹੁਣ ਸਟਾਰਟਿੰਗ ਇੰਨੀ ਆ, ਬਾਕੀ ਸੀਲ ਠੰਡੀ ਆ, ਪਹਿਲਾ ਹੀ ਸੂਆ ਆ।
ਠੀਕ ਹੈ ਜੀ, ਤੇ ਆ ਵੀ ਠੰਡੀ ਧੀਰੀ ਜੀ।
ਹਾਂਜੀ, ਇਹ ਵੀ ਠੰਡੀ ਜੇ।
ਠੀਕ ਹੈ ਜੀ,
ਹਾਂਜੀ,
ਇਹਦਾ ਜਿਹੜਾ ਸੂਆ ਪਹਿਲਾ ਹੀ ਆ।
ਹਾਂਜੀ।
ਇਹ ਵੀ ਜਿਹੜੀ ਜਰਸੀ ਕ੍ਰੋਸ 'ਚ ਹੀ ਆ।
ਵੱਛੀ ਤੇ ਲੈ ਜੀ, ਨਾਲੇ ਵੱਛੀ ਦਿਖਾ ਦਿੰਦੇ।
ਬਾਕੀ ਜੇ ਕੁਛ ਕੁਛ ਭਲਾ ਵੀ ਜਿਹੜੀਆਂ ਹਵਾਨੇ ਤੇ ਹੈਗੀਆਂ। ਇਹਦੀ ਆਹ ਵਾਲੀ ਵੱਛੀ ਹੈ ਜੀ। ਠੀਕ। ਬਾਕੀ ਇੱਕ ਆ ਵੀ ਸਾਹੀਵਾਲ ਚ ਗਾਂ ਜਿਹੜੀ, ਇਹ ਵੀਰ ਜੀ ਹੋਣੀ ਕਹਿੰਦੇ ਕਿ ਅਗਲੀ ਵੀਡੀਓ 'ਚ ਪਾਉਣੀ ਆ। ਇਹ ਗੱਭਣ ਹੈ ਅਜੇ, ਥੋੜਾ ਟਾਈਮ ਕੱਢਦੀ ਸੂਣ 'ਚ। ਬਾਕੀ ਜੇ ਇਹਦੇ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਤੇ ਕੋਈ ਵੀਰ ਫੋਨ ਲਾ ਕੇ ਪੁੱਛ ਸਕਦਾ। ਇਹ ਸਾਹੀਵਾਲ 'ਚ ਆ ਜਿਹੜੀ। ਲੈ ਜਾ ਵੀਰ ਜੀ। ਬਾਕੀ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਜਿਹੜਾ ਠੀਕ ਹੈ। ਤੇ ਇਹ ਵੀਰ ਜੀ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਮੁੱਲ ਬਤਾਲੀ ਹਜ਼ਾਰ ਵੀਰ ਜੀ।
ਅੱਛਾ,
ਹਾਂਜੀ, ਤੇ ਜਿੰਨਾ ਤੁਸੀਂ ਆਨੇ ਉਹਨਾਂ ਮਾਣ ਕਰ ਦਿੰਦੇ ਆ।
ਚਾਲੀ ਦੀ ਕਰ ਦਈਏ।
ਨੇ ਪੰਜ ਛੱਡੀਏ, ਸੈਂਤੀ ਹਜ਼ਾਰ ਦੀ ਦੇ ਦਈਏ, ਉਹ ਚੋਂ ਵੀ ਪੰਜ ਸੌ ਪੰਜ ਸੌ ਛੋਟ ਕਰ ਦਾਂਗੇ।
ਅੱਛਾ, ਸੈਂਤੀ ਹਜ਼ਾਰ ਦੀ। ਅੱਛਾ, ਪੰਜ ਸੌ ਛੋਟ ਕਰ ਦੋਗੇ।
ਹਾਂਜੀ ਹਾਂਜੀ।
ਚਲੋ ਬਾਕੀ ਕੋ
ਬਾਕੀ ਸਾਡੇ ਘਰ ਆਣ ਕੇ ਤਸੱਲੀ ਕਰ ਲੇ।
ਹਾਂਜੀ,
ਇੰਨਾ ਬੋਲਾ ਹੋਊਗਾ ਦਸ ਤੋਂ ਗਿਆਰਾਂ ਕਿਲੋ, ਦੋ ਟਾਈਮ ਤਸੱਲੀ ਕਰ।
ਇਹ ਆ ਕਿ ਤੁਹਾਡੇ ਘਰੇ ਤਸੱਲੀ ਕਰ ਲੇ, ਪਸੰਦ ਆਵੇ ਤੇ ਲੈ ਜੇ, ਨਹੀਂ ਤੇ ਰਹਿਣ ਦੇ ਕਿ।
ਹਾਂਜੀ ਹਾਂਜੀ। ਹਾਂ ਹਾਂਜੀ, ਆਪਾਂ ਵੱਲੋਂ ਹਰ ਵੀਡੀਓ 'ਚ ਕਹਿੰਦੇ ਆ ਕਿ ਗੱਭਣ ਜਿਹੜਾ ਪਾਸ ਕਰੋ, ਦੂਜਾ ਚੋ ਕੇ ਖੜੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਇਹ ਆ ਕਿ ਚਲੋ ਤੁਸੀਂ ਵੀ ਪਿੱਛੋਂ ਲਿਆਂਦੀਆਂ ਹੁੰਦੀਆਂ ਵਾ ਤੇ ਤੁਸੀਂ ਪਾਸ ਕਰਕੇ ਲਿਆਂਦੀਆਂ, ਹੁਣ ਜਿੰਨੇ ਖੜਨੀਆਂ ਉਹ ਵੀ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੇ ਹਨਾ।
ਹਾਂਜੀ। ਪਾਸ ਕਰਕੇ, ਪਾਸ ਕਰਕੇ। ਹਾਂਜੀ ਹਾਂਜੀ।
ਤੇ ਹੁਣ ਜਿਹੜੀ ਇੱਕ ਹੋਰ, ਇਹ ਕਿਹੜੀ ਵੈਰਾਈਟੀ ਲੈਂਤੀ ਜੀ ਐਰਕੀ?
ਇਹ ਵੀਰ ਜੀ ਵੇਖ ਲਓ,
ਠੀਕ ਹੈ।
ਕਈ ਵੀਰ ਆਖਦੇ ਥੋ- ਛੋਟੇ ਭਾਅ ਦੀ ਚਾਹੀਦੀ ਆ, ਮੈਂ ਕਿ ਛੋਟਾ ਵੀ ਲੈ ਜਾਂਦੇ ਆ।
ਅੱਛਾ, ਠੀਕ ਹੈ।
ਹਾਂਜੀ।
ਇਹ ਗੱਭਣ ਜੇ ਅਜੇ?
ਇਹ ਗੱਭਣ ਝੱਲੇ ਹਲੇ ਵੀਰ ਜੀ ਖੜਦੀ ਹੈ ਪੰਜ ਸੱਤ ਦਿਨ।
ਠੀਕ ਹੈ। ਅੱਛਾ,
ਹਾਂਜੀ। ਚੱਡੀ ਚੁੱਡੀ
ਬਾਕੀ ਚਲੋ ਹਵਾਨਾ ਤੇ ਉਸ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ ਤੇ ਥੱਲੇ ਵਧੀਆ ਬਣਨ ਦੀ ਆ।
ਆਹ। ਹਾਂਜੀ ਵੀਰ ਜੀ, ਅੱਠ ਨੌ ਕਿਲੋ ਤਾਂ ਦਈ ਜਾਊਗੀ, ਇਹਨੇ ਤੋਂ ਘੱਟ ਕੀ ਦਊਗੀ।
ਕਿੰਨਾ ਕੁ ਚਵਾਈ ਜਾ ਦੁੱਧ?
ਚੱਡੀ ਚੁੱਡੀ ਚੰਗੀ ਸਾਫ਼ ਆ।
ਠੀਕ ਹੈ ਜੀ।
ਹਾਂਜੀ।
ਤੋਰੀਆਂ ਫਿਰ ਇਹਨੂੰ। ਬਾਕੀ ਸ ਠੀਕ ਹੈ ਜੀ।
ਇਹ ਤਲਿਆਰੀ ਦੀ ਬੜੀ ਔਲ ਜੀ ਕਰਦੀ ਜੀ। ਉਹ ਤਰ੍ਹਾਂ ਠੰਡੀ ਵੀ ਬੜੀ ਜੀ, ਮੈਂ ਇਤਨਾ ਬਹਿ ਜਾਓ।
ਠੀਕ ਹੈ, ਹੈਗੀ ਆ ਉਸ ਤਰ੍ਹਾਂ ਜਰਸੀ ਚ, ਸਿੰਗ ਜਿਹੜੇ ਇਹਦੇ ਹੈਗੇ ਆ।
ਹਾਂ ਹਾਂਜੀ।
ਬਾਕੀ ਜੇ ਪਹਿਲਾ ਸੂਆ ਵਾ, ਜਿਹਨੇ ਤਿਆਰ ਹੋਣਾ ਵਾ ਜੇ ਹੋਰ ਥੱਲੇ
ਬੋਲ ਬੋਲ।
ਅੱਠ ਨੌ ਕਿਲੋ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਇਹ ਕਿ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ ਤੇ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ। ਇਹੋ ਜਿਹੀਆਂ ਗਾਵਾਂ ਨੂੰ ਨਾ ਗਰਮੀ ਦੀ ਪਰਵਾਹ ਹੁੰਦੀ, ਨਾ ਕੋਈ ਠੰਡ ਦੀ ਪਰਵਾਹ ਹੁੰਦੀ ਇੰਨੀ।
ਰੱਸੀ ਤੇ ਔਲ ਜੀ ਕਰਦੀ।
ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ?
ਇਹ ਵੀਰ ਜੀ ਦੇ ਦਈਏ ਪੰਜੀ ਦੀ।
ਵੇਖ ਲਓ, ਹੈਗੀ ਕਸਰ ਤੇ ਕੱਢ ਦੋ।
ਦੱਸੋ ਕਿੰਨੀ ਕੱਢ ਦਈਏ?
ਦੋ ਹਜ਼ਾਰ ਛੱਡ ਦਈਏ।
ਪੰਜ ਛੱਡੀਏ।
ਅੱਛਾ, ਇਹ ਚੋਂ ਵੀ ਪੰਜ ਹੀ।
ਹਾਂਜੀ, ਵੀਹ ਦੀ ਦੇ ਦਈਏ ਤੇ ਵੀਹ ਚੋਂ ਵੀ ਪੰਜ ਸੌ ਆਪਾਂ ਛੋਟ ਕਰ ਦਾਂਗੇ।
ਅੱਛਾ, ਠੀਕ ਹੈ,
ਹਾਂਜੀ, ਸਾਢੇ ਉੱਨੀ ਦੇ। ਬਾਕੀ ਸੀਲ ਠੰਡੀ ਬੜੀ ਜੇ, ਥਣ ਥੁਣ ਬੜਾ ਵਧੀਆ, ਦੁੱਧ ਅੱਠ ਨੌ ਕਿਲੋ ਆਰਾਮ ਨਾਲ ਦੇਈ ਜਾਣਾ ਇਹਨੇ।
ਠੀਕ ਹੈ, ਠੀਕ ਹੈ।
ਹਾਂਜੀ, ਪਹਿਲਾ ਸੂਆ, ਮੂੰਹ ਮੇਰਾ ਦੋਂਦੀ ਕਿ ਚੌਗੀ ਜੇ।
ਬਾਕੀ ਇਹ ਕਿ ਚਲੋ। ਅੱਛਾ, ਵੇਖਿਓ ਭਲਾ ਦੰਦ ਕਿੰਨੇ ਇਹਦੇ।
ਹਾਂ, ਪੁੱਟੀ ਭਲਾ ਮੂੰਹ ਦਿਖਾ ਦੇ। ਹਾਂ, ਚੌਗੀ ਦਿਖਾ ਦੇ, ਦਿਖਾ ਦੇ।
ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ ਜੇ, ਜਿਹੜੇ ਸਾਈਡ ਵਾਲੇ ਦੰਦ ਹਜੇ ਉਤਰਾ ਹੀ ਖਲੋਤੇ ਆ। ਆਹ ਦੇਖ ਸਕਦੇ ਜੀ। ਠੀਕ ਹੈ, ਛੱਡ ਦਿਓ ਜੀ।
ਇਹ ਸੀਲ ਵੀ ਬੜੀ ਵੀਰ ਜੀ।
ਅੱਛਾ,
ਹਾਂ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਇਹੋ ਵੀਰ ਜੀ, ਮੰਨ ਲਓ ਵੀ ਤਿੰਨ ਹੀ ਡੰਗਰ ਨੇ, ਉਧਰ ਵੱਧ ਸੀ ਤੇ ਫਿਰ ਮਾਲ ਵਿਕ ਗਿਆ ਵਿੱਚੋਂ, ਤੇ ਜਿਹੜਾ ਸੂਆ ਆ ਉਹ ਪਾਸ ਕਰਕੇ ਤੇ ਜਿਹੜੀ ਗੱਭਣ ਆ ਤਸੱਲੀ ਕਰਕੇ ਖੜਨ।
ਹਾਂਜੀ, ਉਹ ਵੀ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੇ ਹਨ। ਜਿਹੜੀਆਂ ਸੂਈਆਂ ਵਾ ਆਪਣੀ ਇੱਥੇ ਆ ਕੇ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।